ਪੰਜਾਬ ਵਿੱਚ ਛੱਬੀ ਜਨਵਰੀ ਤੋਂ ਕੈਮਰਿਆਂ ਰਾਹੀਂ ਚਲਾਨ ਕੱਟਣ ਦੀ ਯੋਜਨਾ ਸ਼ੁਰੂ ਹੋਣ ਜਾ ਰਹੀ ਹੈਗੀ ਆ। ਤਾਂ ਸ਼ੁਰੂਆਤੀ ਤੌਰ ਤੇ ਚਾਰ ਸ਼ਹਿਰਾਂ ਦੇ ਵਿੱਚ ਇਹ ਚਲਾਨ ਜਿਹੜੇ ਨੇ ਸ਼ੁਰੂ ਹੋਣ ਜਾ ਰਹੇ ਨੇ, ਜਿਨ੍ਹਾਂ ਦੇ ਵਿੱਚੋਂ ludhiana, ਪਟਿਆਲਾ, ਅੰਮ੍ਰਿਤਸਰ ਅਤੇ ਜਲੰਧਰ ਸ਼ਹਿਰ ਜਿਹੜਾ ਵਾ ਉਹ ਹੈਗਾ ਵਾ। ਤਾਂ ਹੁਣ ਈ ਚਲਾਨ ਜਿਹੜੇ ਨੇ ਤੁਹਾਡੇ ਘਰਾਂ ਦੇ ਵਿੱਚ ਪਹੁੰਚ ਜਾਣਗੇ ਅਗਰ ਤੁਸੀਂ Traffic Rule ਤੋੜਦੇ ਹੈਗੇ ਹੋ। ਤਸਵੀਰਾਂ ਤੁਹਾਨੂੰ ਅਸੀਂ ludhiana ਦੇ ਇੱਕ ਚੌਂਕ ਤੋਂ ਦਿਖਾ ਦਿੰਦੇ ਹਾਂ ਜਿੱਥੇ ਕੈਮਰੇ ਲਗਾਏ ਗਏ ਨੇ। ਤਾਂ ਇਹ ਕੈਮਰੇ ਜਿਹੜੇ ਨੇ ਪੂਰੀ ਤਰ੍ਹਾਂ ਐਕਟਿਵ ਹੋ ਚੁੱਕੇ ਨੇ। ਜੇਕਰ ਤੁਸੀਂ ਕਿਸੇ ਤਰ੍ਹਾਂ ਦਾ ਵੀ Traffic Rule ਤੋੜਦੇ ਹੋ, Red Light jump ਕਰਦੇ ਹੋ, ਜੈਬਰਾ ਲਾਈਨ ਕ੍ਰੋਸ ਕਰਦੇ ਹੋ, ਬਾਈਕ ਤੇ ਹੋ ਤਾਂ ਤੁਹਾਡੇ ਸਿਰ ਤੇ ਹੈਲਮਟ ਨਹੀਂ ਹੈਗਾ, ਤਾਂ ਤੁਹਾਡੇ ਘਰ ਦੇ ਵਿੱਚ ਹੁਣ ਇਹ ਚਲਾਨ ਪਹੁੰਚ ਜਾਵੇਗਾ। ਦੱਸ ਦਿੰਦੇ ਕਿ ਇਹ ਸ਼ੁਰੂਆਤੀ ਤੌਰ ਤੇ ਚਾਰ ਸ਼ਹਿਰਾਂ ਦੇ ਵਿੱਚ ਇਹ ਯੋਜਨਾ ਜਿਹੜੀ ਆ ਸ਼ੁਰੂ ਕੀਤੀ ਗਈ ਆ, ludhiana, ਜਲੰਧਰ, ਅੰਮ੍ਰਿਤਸਰ ਤੇ ਮੋਹਾਲੀ। ਤਾਂ ਦਸੰਬਰ ਅਤੇ ਜਨਵਰੀ ਮਹੀਨੇ ਦੇ ਵਿੱਚ ਵੀ ਟ੍ਰੈਫਿਕ ਪੁਲਿਸ ਹੁਣ ਤੱਕ ਚਾਰ ਸੌ ਬਵੰਜਾ ਵਿਅਕਤੀਆਂ ਦੇ ਘਰ ਦੇ ਵਿੱਚ ਈ ਚਲਾਨ ਜਿਹੜੀ ਆ ਉਹ ਭੇਜ ਚੁੱਕੀ ਹੈਗੀ ਆ। ਤਾਂ ਟ੍ਰਾਇਲ ਦੇ ਤੌਰ ਤੇ ਚਾਰ ਸੌ ਬਵੰਜਾ ਦੇ ਕਰੀਬ ludhiana ਦੇ ਵਿੱਚ ਇਹ ਚਲਾਨ ਜਿਹੜੇ ਨੇ ਭੇਜੇ ਵੀ ਜਾ ਚੁੱਕੇ ਨੇ। ਤਾਂ ਏਡੀਜੀਪੀ ਜਿਹੜੇ ਨੇ ਟ੍ਰੈਫਿਕ, ਉਹਨਾਂ ਵੱਲੋਂ ਕਿਹਾ ਗਿਆ ਕਿ ਛੱਬੀ ਜਨਵਰੀ ਤੋਂ ludhiana ਸਮੇਤ ਚਾਰ ਸ਼ਹਿਰਾਂ ਦੇ ਵਿੱਚ ਇਹ ਜ਼ੋਰ ਸ਼ੋਰ ਨਾਲ ਈ ਚਲਾਨ ਦੀ ਯੋਜਨਾ ਜਿਹੜੀ ਆ ਸ਼ੁਰੂ ਕੀਤੀ ਜਾ ਰਹੀ ਆ। ਜੇਕਰ ਤੁਸੀਂ ਕਿਸੇ ਤਰ੍ਹਾਂ ਦੀ ਵੀ ਉਲੰਘਣਾ ਕਰਦੇ ਹੋ, ਸਿਗਨਲ ਜੰਪ ਕਰਦੇ ਹੋ, ਸਟਾਪ ਲਾਈਨ ਦੀ ਉਲੰਘਣਾ ਕਰਦੇ ਹੋ, ਬਿਨਾਂ ਹੈਲਮਟ ਤੇ ਵਾਹਨ ਜਿਹੜੇ ਚਲਾਉਂਦੇ ਹੋ, ਤਾਂ ਕੈਮਰਿਆਂ ਦੀ ਮਦਦ ਰਾਹੀਂ ਈ ਚਲਾਨ ਤੁਹਾਡੇ ਘਰ ਦੇ ਵਿੱਚ ਪਹੁੰਚ ਜਾਣਗੇ। ਅਗਰ ਜੇਕਰ ਤੁਸੀਂ ਇਹ ਚਲਾਨ ਨਹੀਂ ਭੁਗਤਦੇ ਤਾਂ ਤੁਹਾਡੀ ਆਰਸੀ ਜਿਹੜੀ ਆ ਉਹ ਡਿਜੀਟਲ ਲੋਕ ਹੋ ਜਾਵੇਗੀ। ਮਤਲਬ ਕਿ ਅਗਰ ਤੁਸੀਂ ਜੇ ਆਪਣਾ ਚਲਾਨ ਨਹੀਂ ਭੁਗਤੋਗੇ ਇਹ ਵਾਲਾ, ਤਾਂ ਤੁਹਾਡੀ ਆਰਸੀ ਜਿਹੜੀ ਆ ਲੋਕ ਹੋ ਜਾਵੇਗੀ, ਤੁਹਾਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਸਕਦਾ ਵਾ, ਜਿਹਦੇ ਕਾਰਨ ਆਰਟੀਓ ਆਫਿਸ ਵਿੱਚ ਆਰਸੀ ਟਰਾਂਸਫਰ, ਰੀਨਿਊ ਆਦਿ ਦਾ ਕੋਈ ਵੀ ਕੰਮ ਤੁਹਾਡਾ ਨਹੀਂ ਹੋਵੇਗਾ। ਤਾਂ ਇਹ ਜਿਹੜੇ ਕੈਮਰੇ ਲਗਾਏ ਗਏ ਨੇ, ਜਿਨ੍ਹਾਂ ਚਾਰ ਸ਼ਹਿਰਾਂ ਦੇ ਵਿੱਚ ਮੁੱਖ ਚੌਂਕਾਂ ਦੇ ਵਿੱਚ ਜਿਹੜੇ ਕੈਮਰੇ ਲਗਾਏ ਗਏ ਨੇ, ਉਹਨਾਂ ਚ ਵਿੱਚੋਂ ਪੀਟੀਜ਼ੈਡ ਕੈਮਰੇ, ਏ ਐਨ ਪੀ ਆਰ ਕੈਮਰੇ ਅਤੇ ਬੁਲਟ ਕੈਮਰੇ ਲਗਾਏ ਗਏ ਹਨ। ਤਾਂ ਅਧਿਕਾਰੀਆਂ ਦਾ ਕਹਿਣਾ ਹੈ ਕਿ ਇਹ ਚਾਰ ਸ਼ਹਿਰਾਂ ਦੇ ਵਿੱਚ ਇਹ ਕੈਮਰੇ ਜਿਹੜੇ ਨੇ ਲਗਾਏ ਗਏ ਨੇ ਤੇ ਅਤੇ ਇਹ ਐਕਟਿਵ ਵੀ ਹੈਗੇ ਨੇ। ਅਗਰ ludhiana ਦੀ ਗੱਲ ਕੀਤੀ ਜਾਵੇ ਤਾਂ ludhiana ਦੇ ਵਿੱਚ ਚੌਤਾਲੀ ਚੌਂਕਾਂ ਦੇ ਵਿੱਚ ਇਹ ਕੈਮਰੇ ਲਗਾਏ ਗਏ ਨੇ, ਜਿਨ੍ਹਾਂ ਦੇ ਵਿੱਚੋਂ ਸਤਾਈ ਕੈਮਰੇ ਜਿਹੜੇ ਨੇ ਬਿਲਕੁਲ ਸਤਾਰਾਂ ਕੈਮਰੇ ਜਿਹੜੇ ਨੇ ਚੌਂਕਾਂ ਦੇ ਵਿੱਚ ਬਿਲਕੁਲ ਐਕਟਿਵ ਹੈਗੇ ਨੇ ਔਰ ਇਹ ਈ ਚਲਾਨ ਜਿਹੜੇ ਨੇ ਉਹਨਾਂ ਦੇ ਘਰਾਂ ਦੇ ਵਿੱਚ ਪਹੁੰਚਣੇ ਵੀ ਸ਼ੁਰੂ ਹੋ ਚੁੱਕੇ ਨੇ। ਤਾਂ ਛੱਬੀ ਜਨਵਰੀ ਤੋਂ ਜਿਹੜੀ ਆ ਇਸ ਦੀ ਸਰਵਿਸ ਹੋਰ ਤੇਜ਼ ਕਰ ਦਿੱਤੀ ਜਾਵੇਗੀ। ਤਾਂ ਛੱਬੀ ਜਨਵਰੀ ਤੋਂ ਇਹ ਕੈਮਰੇ ਪੂਰੀ ਤਰ੍ਹਾਂ ਚਾਲੂ ਹੋ ਜਾਣਗੇ, ਤਾਂ ਲੋਕਾਂ ਦੇ ਘਰਾਂ ਦੇ ਵਿੱਚ ਇਹ ਚਲਾਨ ਜਿਹੜੇ ਨੇ ਪਹੁੰਚਣੇ ਸ਼ੁਰੂ ਹੋ ਜਾਣਗੇ। ludhiana ਦੇ ਵਿੱਚ ਜਿਹੜੇ ਚੌਂਕਾਂ ਦੇ ਵਿੱਚ ਕੈਮਰੇ ਜਿਹੜੇ ਨੇ ਐਕਟਿਵ ਹੈਗੇ ਨੇ, ਉਸ ਦੇ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੰਦੇ ਆ। ਫਿਰੋਜ਼ਪੁਰ ਰੋਡ ਹੈਗਾ ਵਾ ਜਗਰਾਉਂ ਪੁਲ ਤੇ ਕੈਮਰੇ ਜਿਹੜੇ ਲੱਗੇ ਹੋਏ ਨੇ, ਦੁਰਗਾ ਮਾਤਾ ਮੰਦਿਰ ਦੇ ਬਾਹਰ ਜਿਹੜਾ ਚੌਂਕ ਆ ਉੱਥੇ ਕੈਮਰੇ ਲਗਾਏ ਗਏ ਨੇ, ਭਾਈ ਵਾਲਾ ਚੌਂਕ, ਲੋਧੀ ਕਲੱਬ ਰੋਡ, ਦਾਣਾ ਮੰਡੀ ਚੌਂਕ, ਜਨਤਾ ਨਗਰ, ਜਮਾਲਪੁਰ ਪੁਲਿਸ ਚੌਂਕ, ਪੁਲਿਸ ਕਲੋਨੀ ਚੌਂਕ ਹੈਗਾ ਵਾ, ਜਮਾਲਪੁਰ ਚੌਂਕ ਹੈਗਾ, ਵੀਰ ਪੈਲਸ ਚੌਂਕ ਹੈਗਾ ਵਾ, ਕਾਕਾ ਮੈਰਿਜ ਪੈਲਸ ਚੌਂਕ ਹੈਗਾ ਵਾ, ਫੁੱਲਾਂ ਵਾਲਾ ਚੌਂਕ, ਪਾਵਾ ਚੌਂਕ, ਮਾਲ ਰੋਡ, ਹੀਰੋ ਬੇਕਰੀ ਚੌਂਕ ਅਤੇ ਸਨੇਤ ਚੌਂਕ, ਸੱਗੂ ਚੌਂਕ ਦੇ ਵਿੱਚ ਇਹ ਕੈਮਰੇ ਪੂਰੀ ਤਰ੍ਹਾਂ ਐਕਟਿਵ ਹੈਗੇ ਨੇ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਸਤਾਈ ਚੌਂਕਾਂ ਦੇ ਵਿੱਚ ਇਹ ਕੈਮਰੇ ਜਿਹੜੇ ਨੇ ਜਿਹੜੇ ਐਕਟਿਵ ਕਰ ਦਿੱਤੇ ਜਾਣਗੇ। ਯਾਨੀ ਕਿ ਹੁਣ ਤੁਸੀਂ Traffic Rule ਕਿਸੇ ਵੀ ਤਰ੍ਹਾਂ ਦਾ ਤੋੜਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਚਲਾਨ ਆ ਜਾਵੇਗਾ। ਇਸ ਤੋਂ ਪਹਿਲਾਂ ਟ੍ਰੈਫਿਕ ਪੁਲਿਸ ਵੱਲੋਂ ਲਗਾਤਾਰ ਸੈਮੀਨਾਰ ਵੀ ਲਗਾਏ ਗਏ ਸਕੂਲਾਂ ਕਾਲਜਾਂ ਦੇ ਵਿੱਚ, ਤਾਂ ਉੱਥੇ ਸਾਫ਼ ਤੌਰ ਤੇ ਹਦਾਇਤਾਂ ਜਾਰੀ ਕੀਤੀਆਂ ਗਈਆਂ ਸੀ, ਅਗਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਜੰਪਿੰਗ ਜ਼ੈਬਰਾ ਲਾਈਨ ਜੰਪ ਕਰਦੇ ਹੋ ਤਾਂ ਤੁਹਾਡੇ ਘਰ ਦੇ ਵਿੱਚ ਇਹ ਚਲਾਨ ਪਹੁੰਚ ਜਾਵੇਗਾ। ਤਾਂ ਪੁਲਿਸ ਹੁਣ ਸਖਤ ਹੋ ਗਈ ਆ, ਕਿਉਂਕਿ ਅਕਸਰ ਦੇਖਿਆ ਜਾਂਦਾ ਸੀ ਜਦੋਂ Red Light ਤੇ ਕੋਈ ਪੁਲਿਸ ਮੁਲਾਜ਼ਮ ਗੱਡੀ ਰੋਕਦਾ ਸੀ ਤਾਂ ਉਹਨਾਂ ਨੂੰ ਫੋਨ ਆਣੇ ਸ਼ੁਰੂ ਹੋ ਜਾਂਦੇ ਸੀ, ਸਿਫਾਰਸ਼ਾਂ ਪਾਣੀਆਂ ਸ਼ੁਰੂ ਹੋ ਜਾਂਦੀਆਂ ਸੀ, ਪਰ ਇਸ ਦੇ ਵਿੱਚ ਕੋਈ ਸਿਫਾਰਿਸ਼ ਨਹੀਂ, ਤੁਹਾਡੇ ਘਰ ਦੇ ਵਿੱਚ ਹੀ ਈ ਚਲਾਨ ਜਿਹੜਾ ਵਾ ਉਹ ਪਹੁੰਚ ਜਾਵੇਗਾ। ਤੇ ਇੱਥੇ ਪੁਲਿਸ ਮੁਲਾਜ਼ਮ ਵੀ ਨਿਗਰਾਨੀ ਰੱਖ ਰਹੇ ਨੇ, ਪਰ ਹੁਣ ਇਹ ਚਲਾਨ ਜਿਹੜੇ ਨੇ ਤੁਹਾਡੇ ਘਰਾਂ ਦੇ ਵਿੱਚ ਸਿੱਧੇ ਤੌਰ ਤੇ ਪਹੁੰਚ ਜਾਣਗੇ। ਗੱਲ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਮੁਲਾਜ਼ਮਾਂ ਨਾਲ। ਸਰ, ਕਿਸ ਤਰ੍ਹਾਂ ਦੀ ਹੁਣ ਸਖਤੀ ਜਿਹੜੀ ਆ ਈ ਚਲਾਨ ਦੀ ਹੋ ਗਈ ਆ? ਪਹਿਲਾਂ ਤਾਂ ਲੋਕ ਫੋਨ ਕਰਾ ਦਿੰਦੇ, ਸਿਫਾਰਸ਼ਾਂ ਪਾ ਲੱਗ ਜਾਂਦੇ ਸੀ, ਹੁਣ ਤਾਂ ਸਿੱਧਾ ਚਲਾਨ ਘਰੇ ਜਾਊ।
ਬਹੁਤ ਵਧੀਆ ਹੋ ਗਿਆ ਹੈਗਾ। ਇਹਦੇ ਨਾਲ ਕੋਈ ਬੰਦਾ ਰੋਂਗ ਸਾਈਡ ਨਹੀਂ ਆਊਗਾ, ਕੋਈ ਗਲਤੀ ਨਹੀਂ ਕਰੂਗਾ, ਕੋਈ Red Light jump ਨਹੀਂ ਕਰੂਗਾ, ਨਾ ਹੀ ਕੋਈ ਸਿਫਾਰਸ਼ ਪਾਊਗਾ।
ਲੋਕ ਹੁਣ ਡਰਦੇ, ਹੁਣ ਡਰ ਲੱਗ ਗਿਆ ਥੋੜਾ ਬਹੁਤਾ।
ਉਹਦੇ ਨਾਲ ਬਹੁਤ ਫਰਕ ਪਊਗਾ, ਉਹ ਗਲਤੀਆਂ ਨਹੀਂ ਕਰਨਗੇ, ਐਕਸੀਡੈਂਟ ਵੀ ਘਟਣਗੇ। ਦੁਰਘਟਨਾਵਾਂ ਬਹੁਤ ਹੁੰਦੀਆਂ ਨੇ ਰੋਂਗ ਸਾਈਡ ਜਾਣ ਨਾਲ, ਔਰ ਲੋਕ ਗਲਤੀ ਕਰਨ ਤੋਂ ਬਾਅਦ ਕੰਨ ਨੂੰ ਫੋਨ ਲਾ ਦਿੰਦੇ, ਜਿਹੜਾ ਸਿਫਾਰਸ਼ ਪਾਉਣੀ ਸ਼ੁਰੂ ਕਰ ਦਿੰਦੇ ਆ, ਉਹ ਵੀ ਬੰਦ ਹੋਊਗੀ।
ਤੁਸੀਂ ਚੌਂਕ 'ਚ ਚਲਾਨ ਕੱਟੂਗੇ ਸਿੱਧਾ ਹੁਣੇ ਚਲਾਨ ਘਰ 'ਚ ਹੀ ਆਊਗਾ?
ਚਲਾਨ, ਈ ਚਲਾਨ ਜਿਹੜਾ ਹੈਗਾ, ਇਹ ਆਪਣੇ ਆਪ ਹੀ ਉਹਨਾਂ ਦੇ ਕੋਲ ਪਹੁੰਚ ਜਾਏਗਾ, ਉਹਨਾਂ ਦੇ
ਜਿਵੇਂ ਹੁਣੇ ਜ਼ੈਬਰਾ ਲਾਈਨ ਕ੍ਰੋਸ ਕੀਤੀ ਇਹਨਾਂ ਨੇ ਤੇ ਇਹ ਚਲਾਨ ਇਹਨਾਂ ਦੇ ਘਰ 'ਚ ਆ ਜਾਊਗਾ ਪਿਆ।
ਆਪਣੇ ਆਪ ਹੀ ਪਹੁੰਚ ਜਾਊਗਾ ਔਰ ਕੈਮਰਾ ਜੋ ਫਲੈਸ਼ ਕਰੂਗਾ, ਉਹਦੀ ਫੋਟੋ ਆ ਕੇ।
ਤੁਹਾਨੂੰ ਕੋਈ ਕਹਿਣ ਦੀ ਕੋਈ ਲੋੜ ਨਹੀਂ ਇਹਨਾਂ ਨੂੰ, ਆਪਣੇ ਆਪ ਇਹਨਾਂ ਨੂੰ ਪਤਾ ਲੱਗ ਜਾਊਗਾ।
ਸਾਨੂੰ ਕੁਛ ਨਹੀਂ ਕਹਿਣਾ ਪਊਗਾ ਇਹਨਾਂ ਨੂੰ ਕਿਸੇ ਤਰ੍ਹਾਂ ਦਾ, ਨਾ ਹੀ ਸਾਨੂੰ ਕੋਈ ਦਬਾਅ ਹੋਊਗਾ। ਗਲਤੀ ਕਰਨਗੇ, ਚਲਾਨ ਲੈਣਗੇ।
ਗਲਤੀ ਕਰਨਗੇ ਤਾਂ ਚਲਾਨ ਇਹਨਾਂ ਦੇ ਘਰ ਦੇ ਵਿੱਚ ਪਹੁੰਚ ਜਾਵੇਗਾ। ਤਾਂ ਤਸਵੀਰਾਂ ਨੇ, ਹਾਲੇ ਵੀ ਲੋਕ ਜਿਹੜੇ ਨੇ ਨਹੀਂ ਸੁਧਰਦੇ ਹੈਗੇ ਨੇ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਜ਼ੈਬਰਾ ਲਾਈਨਿੰਗ ਦੇ ਉੱਤੇ ਇਹ ਲੋਕ ਜਿਹੜੇ ਨੇ ਖੜੇ ਹੋਏ ਨੇ। ਅਕਸਰ ਜਦੋਂ ਤੁਸੀਂ ਗੱਡੀ ਲੈਂਦੇ ਹੋ ਤਾਂ ਤੁਹਾਨੂੰ ਰੂਲ ਜਿਹੜੇ ਨੇ ਉਹ ਸਮਝ ਦੇ ਵਿੱਚ ਹੋਣੇ ਚਾਹੀਦੇ ਨੇ। ਤਾਂ ਇਹ ਮੁਲਾਜ਼ਮ ਇੱਕ ਵਾਰ ਸਮਝਾਉਣ ਦੀ ਕੋਸ਼ਿਸ਼ ਵੀ ਕਰਦੇ ਹੁੰਦੇ ਨੇ ਕਿ ਤੁਸੀਂ ਇਸ ਤਰ੍ਹਾਂ ਦਾ ਨਾ ਕੰਮ ਕਰੋ, ਨਹੀਂ ਤਾਂ ਤੁਹਾਡਾ ਚਲਾਨ ਹੋ ਜਾਵੇਗਾ, ਪਰ ਲੋਕ ਜਿਹੜੇ ਨੇ ਉਹ ਨਹੀਂ ਸਮਝਦੇ ਹੈਗੇ ਨੇ। ਤਾਂ ਅੱਜ ਵੀ ਲੋਕ ਜਿਹੜੇ ਨੇ ਜ਼ੈਬਰਾ ਲਾਈਟ ਜਿਹੜੀ ਆ ਕ੍ਰੋਸ ਕਰ ਲੈਂਦੇ ਨੇ, Red Light ਜੰਪ ਕਰ ਲੈਂਦੇ ਨੇ, ਇਸ ਤੋਂ ਇਲਾਵਾ ਨਾ ਸਿਰ ਦੇ ਉੱਤੇ ਹੈਲਮਟ ਦੀ ਵਰਤੋਂ ਕਰਦੇ ਹੈਗੇ ਨੇ। ਤਾਂ ਹੁਣ ਇਹਨਾਂ ਦੇ ਚਲਾਨ ਜਿਹੜੇ ਨੇ ਸਿੱਧੇ ਇਹਨਾਂ ਦੇ ਘਰ ਦੇ, ਕਿਉਂਕਿ ਆਰਸੀ ਦਾ ਐਡਰੈਸ ਜਿਹੜਾ ਹੁੰਦਾ ਵਾ ਉਹ ਸਿੱਧਾ ਘਰ ਦੇ ਵਿੱਚ ਹੀ ਤੁਹਾਡਾ ਚਲਾਨ ਜਿਹੜਾ ਵਾ ਪਹੁੰਚ ਜਾਵੇਗਾ। ਇੱਕ ਵਾਰ ਕੈਮਰੇ ਤੁਹਾਨੂੰ ਦਿਖਾ ਦਿੰਦੇ ਹਾਂ, ਕੈਮਰੇ ਜਿਹੜੇ ਨੇ ਹਰ ਚੌਂਕ ਦੇ ਵਿੱਚ ਲਗਾਏ ਗਏ ਨੇ। ਤਾਂ ਇਹ ਕੰਮ ਕਿਸ ਤਰ੍ਹਾਂ ਕਰਦੇ ਨੇ, ਇਹ ਹਾਈ ਕੈਮਰੇ ਹੈਗੇ ਨੇ, ਅ, ਜਿਵੇਂ ਅਸੀਂ ਦੱਸਿਆ ਹੀ ਕੈਮਰੇ ਡਿਟੇਲ ਬਾਰੇ ਕਿਸ ਤਰ੍ਹਾਂ ਦੇ ਕੈਮਰੇ ਲਗਾਏ ਗਏ ਨੇ। ਇਹ ਸਿੱਧਾ ਤੁਹਾਨੂੰ ਸਕੈਨ ਕਰਦੇ, ਤੁਹਾਡੀ ਨੰਬਰ ਪਲੇਟ ਸਕੈਨ ਕਰ ਲੈਂਦੇ ਨੇ। ਤੁਹਾਡੀ ਸੀਟ ਬੈਲਟ ਤੱਕ ਨਹੀਂ ਲੱਗੀ, ਇਹ ਉਸ ਦੀ ਵੀ ਪਹਿਚਾਣ ਕਰ ਲੈਂਦਾ ਕੈਮਰਾ ਕਿ ਇਸ ਵਿਅਕਤੀ ਨੇ ਸੀਟ ਬੈਲਟ ਨਹੀਂ ਲਾਈ ਆ। ਇਹ ਗੱਡੀ ਜਿਹੜੀ ਆ ਬਹੁਤ ਸਪੀਡ ਤੇ ਚੱਲ ਰਹੀ ਆ, ਇਸ ਦੀ ਸਪੀਡ ਕਿੰਨੀ ਆ ਔਰ ਉਸ ਦੇ ਬਾਰੇ ਇਸ ਕੈਮਰੇ ਦੇ ਵਿੱਚ ਅ, ਜਿਹੜੀ ਆ ਨਿਗਰਾਨੀ ਹੁੰਦੀ ਆ। ਅ, ਇਸ ਵਿਅਕਤੀ ਨੇ ਹੈਲਮਟ ਨਹੀਂ ਪਾਇਆ, ਇਸਨੇ ਤੁਰੰਤ ਅ, ਜਿਹੜੀ ਆ ਆਪਣੀ ਕੰਟਰੋਲ ਮਸ਼ੀਨ ਦੇ ਉੱਤੇ ਐਕਟਿਵ ਹੋ ਜਾਣਾ ਕਿ ਇਸ ਵਿਅਕਤੀ ਨੇ ਹੈਲਮਟ ਨਹੀਂ ਪਾਇਆ, ਤੁਰੰਤ ਅ, ਉਸ ਦੀ ਫੋਟੋ ਖਿੱਚ ਕੇ ਅ, ਨਾਲ ਚਲਾਨ ਉਸ ਦੇ ਘਰ ਦੇ ਵਿੱਚ ਭੇਜ ਦੇਣਾ ਵਾ। ਤਾਂ ਇਹ ਸਖਤੀ ਜਿਹੜੀ ਆ ਹੁਣ ਸ਼ੁਰੂ ਹੋ ਚੁੱਕੀ ਆ। ਅ, ਪੰਜਾਬ ਦੇ ਚਾਰ ਸ਼ਹਿਰਾਂ ਦੇ ਵਿੱਚ ਇਹ ਕੈਮਰੇ ਜਿਹੜੇ ਨੇ ਲਗਾਉਣ ਦੀ ਜਿਹੜੀ ਪੁਲਿਸ ਵੱਲੋਂ ਯੋਜਨਾ ਜਿਹੜੀ ਆ ਉਹ ਸ਼ੁਰੂ ਕਰ ਦਿੱਤੀ ਗਈ ਆ। ਤਾਂ ਇਹ ਐਕਟਿਵ ਵੀ ਕੈਮਰੇ ਜਿਹੜੇ ਨੇ ਕਰ ਦਿੱਤੇ ਗਏ ਨੇ। ਹੁਣ ਘਰਾਂ ਦੇ ਵਿੱਚ ਤੁਹਾਡੇ ਈ ਚਲਾਨ ਪਹੁੰਚੇਗਾ ਤਾਂ ਤੁਹਾਨੂੰ ਇਹ ਚਲਾਨ ਭੁਗਤਣਾ ਪਵੇਗਾ। ਅਗਰ ਤੁਸੀਂ ਇਹ ਚਲਾਨ ਨਹੀਂ ਭੁਗਤਦੇ ਤਾਂ ਤੁਹਾਡੀ ਆਰਸੀ ਜਿਹੜੀ ਆ ਉਹ ਲੋਕ ਹੋ ਜਾਵੇਗੀ, ਤੁਹਾਨੂੰ ਜਿਹੜਾ ਵਾ ਵੱਡਾ ਨੁਕਸਾਨ ਜਿਹੜਾ ਵਾ ਝੇਲਣਾ ਪੈ ਸਕਦਾ ਵਾ। ਤਾਂ ਹੁਣ ਪੁਲਿਸ ਦੀ ਸਖਤੀ ਤੋਂ ਅਗਰ ਤੁਸੀਂ ਬਚਣਾ ਵਾ ਤਾਂ ਤੁਸੀਂ ਇਹ Traffic Rule ਨਾ ਤੋੜਿਓ, ਜੈਬਰਾ ਲਾਈਨ ਕ੍ਰੋਸ ਨਾ ਕਰਿਓ, Red Light jump ਨਾ ਕਰਿਓ, ਸਪੀਡ ਤੇ ਗੱਡੀ ਨਾ ਚਲਾਈਓ। ਅਗਰ ਤੁਸੀਂ ਟੂ ਵੀਲਰ ਵਾਹਨ ਤੇ ਹੋ ਤਾਂ ਹੈਲਮਟ ਦੀ ਵਰਤੋਂ ਜ਼ਰੂਰ ਕਰਿਓ, ਨਹੀਂ ਤਾਂ ਤੁਹਾਡਾ ਚਲਾਨ ਜਿਹੜਾ ਵਾ ਹੋ ਸਕਦਾ ਵਾ। ਕੈਮਰਾਮੈਨ ਵਿਕਾਸ ਦੇ ਨਾਲ ਨਰਿੰਦਰ ਕੁਮਾਰ, jagbani ਟੀਵੀ, ludhiana.